ਪੰਜਾਬੀ ਵਿੱਚ ਅਨੁਵਾਦ। ਚਾਹ ਪੀਂਦੀ ਪੀਂਦੀ ਗਹਿਣਾ ਸੋਚਣ ਲੱਗੀ ਕਿ ਕੁਝ ਹੀ ਦਿਨਾਂ ਵਿੱਚ ਉਸ ਦੀ ਡਿਲੀਵਰੀ ਹੋ ਜਾਵੇਗੀ ਅਤੇ ਇੱਕ ਛੋਟਾ ਜਿਹਾ ਮਹਿਮਾਨ ਉਸ ਦੇ ਆਂਗਣ ਵਿੱਚ ਕਿਲਕਾਰੀਆਂ ਮਾਰੇਗਾ। ਸੋਚਾਂ ਵਿੱਚ ਗੁੰਗਿਆਈ ਗਹਿਣਾ ਚਾਹ ਪੀ ਕੇ ਜਦੋਂ ਰਸੋਈ ਵਿੱਚ ਰੱਖਣ ਗਈ ਤਾਂ ਹੀ ਕਾਲ ਬੈਲ ਵੱਜ ਉੱਠੀ। ਸਾਹਮਣੇ ਗਹਿਣਾ ਦਾ ਪਤੀ ਹਿਤੇਸ਼ ਸੀ। ਅੱਜ ਤੂੰ ਇੰਨਾ ਜਲਦੀ ਕਿਵੇਂ ਆ ਗਿਆ? ਅਰੇ, ਤਬੀਅਤ ਕੁਝ ਠੀਕ ਨਹੀਂ ਸੀ ਤੇ ਦਿਲ ਨਹੀਂ ਕੀਤਾ ਕੰਮ ਤੇ ਜਾਣ ਦਾ। ਗਹਿਣਾ ਇਸ ਆਸ ਨਾਲ ਹਿਤੇਸ਼ ਦੇ ਨੇੜੇ ਖੜੀ ਰਹੀ ਕਿ ਤਬੀਅਤ ਖਰਾਬ ਹੋਣ ਦੀ ਗੱਲ ਸੁਣ ਕੇ ਸ਼ਾਇਦ ਉਹ ਚਿੰਤਾ ਕਰੇਗਾ, ਗਲੇ ਨਾਲ ਲਾ ਕੇ ਪਿਆਰ ਨਾਲ ਹਾਲ ਪੁੱਛੇਗਾ। ਪਰ ਬਿਨਾਂ ਕੁਝ ਕਹੇ ਸੁਣੇ ਉਹ ਹੱਥ ਮੂੰਹ ਧੋਣ ਬਾਥਰੂਮ ਵਿੱਚ ਚਲਾ ਗਿਆ ਤਾਂ ਗਹਿਣਾ ਬੁਝੀ ਬੁਝੀ ਰਸੋਈ ਵੱਲ ਮੂੰਹ ਕਰ ਗਈ। ਵਿਆਹ ਦੇ ਚਾਰ ਸਾਲਾਂ ਬਾਅਦ ਗਹਿਣਾ ਮਾਂ ਬਣਨ ਜਾ ਰਹੀ ਸੀ। ਉਸ ਦੀ ਖੁਸ਼ੀ ਸੱਤਵੇਂ ਆਸਮਾਨ ਤੇ ਸੀ, ਪਰ ਹਿਤੇਸ਼ ਖਾਸ ਖੁਸ਼ ਨਹੀਂ ਸੀ। ਗਹਿਣਾ ਅਕੇਲੀ ਹੀ ਡਾਕਟਰ ਕੋਲ ਜਾਂਦੀ, ਆਪਣੀ ਖਾਣ-ਪੀਣ ਦੀ ਸੰਭਾਲ ਕਰਦੀ। ਜਦੋਂ ਵੀ ਹਿਤੇਸ਼ ਨੂੰ ਕੁਝ ਕਹਿੰਦੀ ਤਾਂ ਉਹ ਕੰਮ ਦਾ ਬਹਾਨਾ ਬਣਾ ਕੇ ਆਪਣੀ ਜ਼ਿੰਮੇਵਾਰੀਆਂ ਤੋਂ ਮੁੱਕ ਜਾਂਦਾ। ਉਹ ਬੇਸਬਰੀ ਨਾਲ ਦਿਨ ਗਿਣ ਰਹੀ ਸੀ ਕਿ ਬੱਚੇ ਦੇ ਆਉਣ ਨਾਲ ਸ਼ਾਇਦ ਹਿਤੇਸ਼ ਨੂੰ ਵੀ ਕੁਝ ਜ਼ਿੰਮੇਵਾਰੀ ਦਾ ਅਹਿਸਾਸ ਹੋ ਜਾਵੇ, ਸ਼ਾਇਦ ਉਸ ਦੇ ਦਿਲ ਵਿੱਚ ਵੀ ਨੰਨ੍ਹੀ ਜਾਨ ਲਈ ਪਿਆਰ ਜਾਗੇ। ਇਸੀ ਉਮੀਦ ਨਾਲ ਉਹ ਸਾਰਾ ਕੁਝ ਆਪਣੇ ਮੱਥੇ ਤੇ ਚੁੱਕ ਬੈਠੀ ਸੀ। ਗਹਿਣਾ ਬਿਊਟੀ ਪਾਰਲਰ ਚਲਾਉਂਦੀ ਸੀ। ਉਸ ਦੀ ਕਲਾ ਕਰਕੇ ਗਾਹਕ ਵੱਧ ਰਹੇ ਸਨ। ਮਾਲਕਣ ਵੀ ਉਸ ਦੀ ਹੁਨਰ ਦੀ ਕਾਇਲ ਸੀ। ਉਸ ਦੇ ਇਸ ਨਾਜ਼ੁਕ ਵੇਲੇ ਵਿੱਚ ਪਾਰਲਰ ਵਾਲੀਆਂ ਕੁੜੀਆਂ ਉਸ ਨੂੰ ਪੂਰਾ ਸਹਿਯੋਗ ਦਿੰਦੀਆਂ ਸਨ। ਜਦੋਂ ਵੀ ਤਬੀਅਤ ਖਰਾਬ ਹੁੰਦੀ ਤਾਂ ਛੁੱਟੀ ਲੈ ਲੈਂਦੀ। ਦੂਜੇ ਪਾਸੇ ਹਿਤੇਸ਼ ਇੱਕ ਪ੍ਰਾਈਵੇਟ ਕੰਪਨੀ ਵਿੱਚ ਮੈਨੇਜਰ ਸੀ, ਸੁਭਾਅ ਤੋਂ ਰੁੱਖਾ। ਉਸ ਦੇ ਹੇਠਾਂ ਕੁਝ ਲੋਕ ਕੰਮ ਕਰਦੇ ਸਨ। ਇੱਕ ਨਵੀਂ ਭਰਤੀ ਲਈ ਇਸ਼ਤਿਹਾਰ ਦਿੱਤਾ ਗਿਆ ਸੀ। ਕੁਝ ਦਿਨਾਂ ਬਾਅਦ ਡੋਲੀ ਨਾਂ ਦੀ ਕੁੜੀ ਇੰਟਰਵਿਊ ਦੇਣ ਆਈ। ਉਸ ਦੀ ਸੋਹਣੀ ਸ਼ਕਲ, ਮਿੱਠੀ ਬੋਲੀਆਂ ਅਤੇ ਪਿਛਲਾ ਤਜਰਬਾ ਵੇਖ ਕੇ ਉਸ ਨੂੰ ਚੁਣ ਲਿਆ ਗਿਆ। ਹਿਤੇਸ਼ ਦੇ ਹੇਠਾਂ ਕੰਮ ਕਰਦਿਆਂ ਡੋਲੀ ਨੇ ਬਹੁਤ ਜਲਦੀ ਸਮਝ ਲਿਆ ਕਿ ਹਿਤੇਸ਼ ਉਸ ਤੇ ਫਿਦਾ ਹੈ। ਉਹ ਆਪਣੀ ਅਦਾਵਾਂ ਨਾਲ ਉਸ ਨੂੰ ਆਪਣੇ ਵੱਸ ਵਿੱਚ ਕਰ ਲੈਂਦੀ। ਹਿਤੇਸ਼ ਉਸ ਤੇ ਮਿਹਰਬਾਨ ਰਹਿਣ ਲੱਗਾ। ਡੋਲੀ ਬਹਾਨੇ ਬਣਾ ਕੇ ਦਫ਼ਤਰ ਦਾ ਕੰਮ ਟਾਲ ਦਿੰਦੀ, ਜਿਸ ਨੂੰ ਹਿਤੇਸ਼ ਦੂਜੇ ਲੋਕਾਂ ਤੋਂ ਕਰਵਾਉਂਦਾ। ਕਈ ਵਾਰ ਵਿਅਰਥ ਛੁੱਟੀ ਕਰਕੇ ਮੌਜ ਮਸਤੀ ਕਰਨ ਚਲੀ ਜਾਂਦੀ। ਹੌਲੀ-ਹੌਲੀ ਹਿਤੇਸ਼ ਤੇ ਡੋਲੀ ਦੀਆਂ ਨਜ਼ਦੀਕੀਆਂ ਵਧਣ ਲੱਗੀਆਂ। ਕੰਮ ਤੋਂ ਬਾਅਦ ਦੋਵੇਂ ਘੁੰਮਣ ਨਿਕਲ ਜਾਂਦੇ। ਹਿਤੇਸ਼ ਉਸ ਨੂੰ ਮਹਿੰਗੇ ਤੋਹਫੇ ਦਿੰਦਾ, ਹੋਟਲਾਂ ਵਿੱਚ ਖਾਣੇ ਤੇ ਲੈ ਜਾਂਦਾ। ਘਰ ਵਿੱਚ ਹੁਣ ਹਾਲਤ ਬਦਲ ਗਈ। ਪਹਿਲਾਂ ਹਿਤੇਸ਼ ਜਲਦੀ ਆ ਕੇ ਗਹਿਣਾ ਨਾਲ ਖਾਣਾ ਖਾਂਦਾ ਸੀ, ਹੁਣ ਉਹ ਦੇਰ ਰਾਤ ਘਰ ਆਉਂਦਾ। ਗਹਿਣਾ ਉਸ ਦੀ ਉਡੀਕ ਕਰਦੀ ਕਰਦੀ ਸੌ ਜਾਂਦੀ। ਇੱਕ ਦਿਨ ਗਹਿਣਾ ਨੂੰ ਹਿਤੇਸ਼ ਦੀ ਪੈਂਟ ਦੀ ਜੇਬ ਵਿੱਚੋਂ ਫਿਲਮ ਦੇ ਦੋ ਟਿਕਟ ਮਿਲੇ। ਹੈਰਾਨ ਹੋਈ ਕਿਉਂਕਿ ਹਿਤੇਸ਼ ਨੂੰ ਫਿਲਮਾਂ ਦਾ ਕੋਈ ਸ਼ੌਕ ਨਹੀਂ ਸੀ। ਪੁੱਛਣ ਤੇ ਹਿਤੇਸ਼ ਨੇ ਬਹਾਨਾ ਬਣਾਇਆ ਕਿ ਦਫ਼ਤਰ ਦੇ ਇੱਕ ਸਾਥੀ ਦੇ ਕਹਿਣ ਤੇ ਚਲਾ ਗਿਆ ਸੀ। ਕੁਝ ਦਿਨਾਂ ਬਾਅਦ ਉਸ ਨੂੰ ਹਿਤੇਸ਼ ਦੇ ਬਟੂਏ ਵਿੱਚੋਂ ਸੋਨੇ ਦੀ ਅੰਗੂਠੀ ਦੀ ਰਸੀਦ ਮਿਲੀ। ਗਹਿਣਾ ਨੇ ਤੁਰੰਤ ਹੀ ਸਵਾਲ ਕਰਨੇ ਸ਼ੁਰੂ ਕਰ ਦਿੱਤੇ। ਹਕੀਕਤ ਇਹ ਸੀ ਕਿ ਹਿਤੇਸ਼ ਨੇ ਡੋਲੀ ਨੂੰ ਬਰਥਡੇ ਗਿਫਟ ਦੇਣ ਲਈ ਰਿੰਗ ਬੁੱਕ ਕਰਵਾਈ ਸੀ, ਪਰ ਉਸਨੇ ਝੂਠ ਬੋਲਿਆ ਕਿ ਇੱਕ ਦੋਸਤ ਨੇ ਆਪਣੀ ਪਤਨੀ ਲਈ ਉਸ ਦੇ ਹੱਥ ਰਸੀਦ ਰਖਵਾਈ ਸੀ। ਇਹਨਾਂ ਗੱਲਾਂ ਤੋਂ ਬਾਅਦ ਹਿਤੇਸ਼ ਹੋਰ ਸਾਵਧਾਨ ਹੋ ਗਿਆ। ਗਹਿਣਾ ਦੀ ਡਿਲੀਵਰੀ ਨੇੜੇ ਸੀ, ਇਸ ਲਈ ਹਿਤੇਸ਼ ਨੇ ਉਸ ਨੂੰ ਮਾਇਕੇ ਛੱਡ ਆਇਆ। ਕੁਝ ਦਿਨਾਂ ਬਾਅਦ ਗਹਿਣਾ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਉਸ ਦੀ ਖੁਸ਼ੀ ਦਾ ਠਿਕਾਣਾ ਨਹੀਂ ਸੀ।
ਹਿਤੇਸ਼ ਕੁਝ ਦਿਨਾਂ ਬਾਅਦ ਵਾਪਸ ਕੰਮ ਤੇ ਚਲਾ ਗਿਆ। ਗਹਿਣਾ ਬੱਚੇ ਨਾਲ ਮਾਇਕੇ ਵਿੱਚ ਰਹਿੰਦੀ ਰਹੀ ਅਤੇ ਹਿਤੇਸ਼ ਪੂਰੀ ਤਰ੍ਹਾਂ ਡੋਲੀ ਨਾਲ ਰਿਸ਼ਤੇ ਵਿੱਚ ਖੋ ਗਿਆ। ਮਹੀਨੇ ਬੀਤ ਗਏ। ਗਹਿਣਾ ਨੇ ਹਿਤੇਸ਼ ਨੂੰ ਫੋਨ ਕਰਕੇ ਕਿਹਾ ਕਿ ਹੁਣ ਉਹ ਘਰ ਆਉਣਾ ਚਾਹੁੰਦੀ ਹੈ। ਹਿਤੇਸ਼ ਨੇ ਕਿਹਾ ਕਿ ਕੁਝ ਦਿਨ ਹੋਰ ਆਰਾਮ ਕਰ ਲੈ, ਪਰ ਜਦੋਂ ਹਿਤੇਸ਼ ਉਸ ਨੂੰ ਲੈਣ ਨਹੀਂ ਆਇਆ ਤਾਂ ਉਸਨੇ ਆਪਣੇ ਆਪ ਜਾਣ ਦਾ ਫੈਸਲਾ ਕਰ ਲਿਆ। ਘੰਟੀ ਵਜਾਈ, ਪਰ ਬਹੁਤ ਦੇਰ ਤੱਕ ਦਰਵਾਜ਼ਾ ਨਾ ਖੁੱਲਿਆ। ਉਸ ਨੂੰ ਫਿਕਰ ਹੋਈ। ਆਖਿਰ ਦਰਵਾਜ਼ਾ ਖੁੱਲਿਆ ਤਾਂ ਅੰਦਰ ਇੱਕ ਅਜਾਣੀ ਕੁੜੀ ਨੂੰ ਦੇਖ ਕੇ ਗਹਿਣਾ ਹੱਕੀ ਬੱਕੀ ਰਹਿ ਗਈ। ਗੁੱਸੇ ਵਿੱਚ ਉਸਨੇ ਹਿਤੇਸ਼ ਨੂੰ ਪੁੱਛਿਆ, "ਇਹ ਕੌਣ ਹੈ? ਇੱਥੇ ਕੀ ਕਰ ਰਹੀ ਹੈ ਤੇਰੇ ਨਾਲ?" ਹਿਤੇਸ਼ ਦੇ ਮੱਥੇ ਤੋਂ ਪਸੀਨਾ ਟਪਕਣ ਲੱਗਾ।
ਇਹ ਦੱਸਣ ਦੇ ਨਾਲ ਹੀ ਉਸਨੇ ਗਹਿਣਾ ਨੂੰ ਇੱਕ ਝੂਠੀ ਕਹਾਣੀ ਸੁਣਾ ਦਿੱਤੀ ਕਿ ਕਿਵੇਂ ਡੋਲੀ ਇਸ ਸ਼ਹਿਰ ਵਿੱਚ ਆਈ ਹੈ। ਰਹਿਣ ਲਈ ਕੋਈ ਢੰਗ ਦੀ ਥਾਂ ਨਾ ਮਿਲਣ ਕਾਰਨ ਉਹ ਇਸ ਦੀ ਮਦਦ ਇਨਸਾਨੀਅਤ ਦੇ ਨਾਤੇ ਕਰ ਰਿਹਾ ਹੈ। ਤਾਂ ਤੂੰ ਮੈਨੂੰ ਫੋਨ ਤੇ ਕਿਉਂ ਨਹੀਂ ਦੱਸਿਆ? ਤੂੰ ਮੇਰੇ ਨਾਲ ਪੁੱਛਣਾ ਵੀ ਲਾਜ਼ਮੀ ਨਹੀਂ ਸਮਝਿਆ ਕਿ ਸਾਡੇ ਨਾਲ ਕੋਈ ਰਹਿ ਸਕਦਾ ਹੈ ਜਾਂ ਨਹੀਂ? ਇਹ ਅੱਜ ਹੀ ਤਾਂ ਆਈ ਹੈ ਤੇ ਮੈਂ ਤੈਨੂੰ ਦੱਸਣ ਵਾਲਾ ਸੀ ਕਿ ਤੂੰ ਅਚਾਨਕ ਆ ਗਈ। ਵੇਖ ਨਾ, ਮੈਨੂੰ ਤੇਰੇ ਤੇ ਮੋਨੇ ਦੀ ਕਿੰਨੀ ਯਾਦ ਆ ਰਹੀ ਸੀ। ਹਿਤੇਸ਼ ਨੇ ਉਸ ਦੀ ਗੋਦ ਤੋਂ ਮਧੁਰ ਨੂੰ ਚੁੱਕ ਕੇ ਆਪਣੇ ਸੀਨੇ ਨਾਲ ਲਾ ਲਿਆ। ਗਹਿਣਾ ਦੀ ਕਸਕ ਕਦੇ ਵੀ ਦੂਰ ਨਹੀਂ ਹੋਈ ਸੀ ਕਿ ਅਚਾਨਕ ਡੋਲੀ ਬਹੁਤ ਮਾਸੂਮ ਚਿਹਰਾ ਬਣਾ ਕੇ ਨੇੜੇ ਆ ਗਈ। ਮੈਨੂੰ ਮਾਫ ਕਰ ਦਿਓ, ਮੇਰੀ ਵਜ੍ਹਾ ਨਾਲ ਤੁਹਾਨੂੰ ਤਕਲੀਫ ਹੋ ਰਹੀ ਹੈ। ਵੇਖੋ, ਇਹਨਾਂ ਦੀ ਕੋਈ ਗਲਤੀ ਨਹੀਂ। ਮੇਰੀ ਮਜਬੂਰੀ ਵੇਖ ਕੇ ਇਹਨਾਂ ਨੇ ਮੈਨੂੰ ਇੱਥੇ ਰਹਿਣ ਨੂੰ ਕਿਹਾ। ਮੈਂ ਅੱਜ ਹੀ ਕਿਸੇ ਹੋਟਲ ਵਿੱਚ ਚਲੀ ਜਾਂਦੀ ਆ। ਇਸ ਸ਼ਹਿਰ ਵਿੱਚ ਬਹੁਤ ਸਾਰੇ ਵੂਮਨ ਹੋਸਟਲ ਵੀ ਹਨ। ਤੂੰ ਉੱਥੇ ਪਤਾ ਨਹੀਂ ਕੀਤਾ? ਗਹਿਣਾ ਬੋਲੀ। ਹਾਂ, ਹਨ ਤਾਂ ਸਹੀ, ਪਰ ਹਰ ਥਾਂ ਕਿਸੇ ਜਾਣ ਪਹਿਚਾਨ ਵਾਲੇ ਦੀ ਗਾਰੰਟੀ ਚਾਹੀਦੀ ਹੈ। ਇੱਥੇ ਤਾਂ ਮੈਂ ਕਿਸੇ ਨੂੰ ਨਹੀਂ ਜਾਣਦੀ। ਹਿਤੇਸ਼ ਅਤੇ ਡੋਲੀ ਆਪਣੀ ਮੱਕਾਰੀ ਨਾਲ ਗਹਿਣਾ ਨੂੰ ਵਿਸ਼ਵਾਸ ਵਿੱਚ ਲੈਣ ਵਿੱਚ ਕਾਮਯਾਬ ਹੋ ਗਏ। ਗਹਿਣਾ ਉਹਨਾਂ ਵਾਂਗ ਚਾਲਾਕ ਨਹੀਂ ਸੀ। ਡੋਲੀ ਦੇ ਇਕੱਲੀ ਔਰਤ ਹੋਣ ਦੀ ਗੱਲ ਉਸ ਦੇ ਦਿਲ ਵਿੱਚ ਥੋੜੀ ਹਮਦਰਦੀ ਜਗਾ ਗਈ। ਉਹਨਾਂ ਦਾ ਗੈਸਟ ਰੂਮ ਖਾਲੀ ਸੀ, ਇਸ ਲਈ ਉਸਨੇ ਡੋਲੀ ਨੂੰ ਕੁਝ ਦਿਨ ਰਹਿਣ ਦੀ ਇਜਾਜ਼ਤ ਦੇ ਦਿੱਤੀ। ਹਿਤੇਸ਼ ਤਾਂ ਜਿਵੇਂ ਖੁਸ਼ੀ ਨਾਲ ਝੂਮ ਗਿਆ। ਇੱਕ ਹੀ ਛੱਤ ਹੇਠਾਂ ਪਤਨੀ ਅਤੇ ਪ੍ਰੇਮਿਕਾ ਦੋਵੇਂ ਦਾ ਸਾਥ ਮਿਲ ਰਿਹਾ ਸੀ। ਉਹ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਖੁਸ਼ਨਸੀਬ ਮਰਦ ਸਮਝਣ ਲੱਗਾ। ਗਹਿਣਾ ਦੇ ਆਉਣ ਤੋਂ ਬਾਅਦ ਹਿਤੇਸ਼ ਅਤੇ ਡੋਲੀ ਦੇ ਪ੍ਰੇਮ ਲੀਲਾ ਵਿੱਚ ਥੋੜਾ ਰੁਕਾਵਟ ਤਾਂ ਆਇਆ, ਪਰ ਹੁਣ ਉਹ ਦੋਵੇਂ ਚਲਾਕੀ ਨਾਲ ਮਿਲਦੇ। ਕੋਸ਼ਿਸ਼ ਹੁੰਦੀ ਕਿ ਦਫ਼ਤਰ ਤੋਂ ਵੀ ਵੱਖ-ਵੱਖ ਸਮੇਂ ਤੇ ਨਿਕਲਣ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਗਹਿਣਾ ਦੇ ਸਾਹਮਣੇ ਦੋਵੇਂ ਅਜਿਹੇ ਪੇਸ਼ ਆਂਦੇ ਜਿਵੇਂ ਉਹਨਾਂ ਦਾ ਰਿਸ਼ਤਾ ਸਿਰਫ ਦਫ਼ਤਰ ਤੱਕ ਸੀਮਤ ਹੋਵੇ। ਗਹਿਣਾ ਘਰ ਦੀ ਮਾਲਕਣ ਸੀ, ਹਰ ਕੰਮ ਉਸ ਦੀ ਮਰਜ਼ੀ ਨਾਲ ਹੁੰਦਾ ਸੀ। ਕੁਝ ਹੀ ਸਮੇਂ ਬਾਅਦ ਡੋਲੀ ਨੇ ਆਪਣੀ ਸਥਿਤੀ ਦੀ ਤੁਲਨਾ ਗਹਿਣਾ ਨਾਲ ਕਰਨੀ ਸ਼ੁਰੂ ਕਰ ਦਿੱਤੀ। ਹਿਤੇਸ਼ ਉਸ ਤੇ ਆਪਣਾ ਹੱਕ ਜਤਾਉਂਦਾ ਸੀ, ਪਰ ਉਹਨਾਂ ਦਾ ਰਿਸ਼ਤਾ ਕਾਨੂੰਨ ਅਤੇ ਸਮਾਜ ਦੀ ਨਜ਼ਰ ਵਿੱਚ ਨਾਜਾਇਜ਼ ਹੀ ਸੀ। ਦਫ਼ਤਰ ਵਿੱਚ ਉਹ ਸਿਰਫ ਮਨੋਰੰਜਨ ਦਾ ਸਾਧਨ ਸੀ। ਸਭ ਉਸ ਨਾਲ ਛੇੜਛਾੜ ਵਾਲੇ ਲਹਿਜੇ ਵਿੱਚ ਗੱਲ ਕਰਦੇ। ਉਹਨਾਂ ਦੀ ਅੱਖਾਂ ਵਿੱਚ ਡੋਲੀ ਨੂੰ ਇੱਜ਼ਤ ਘੱਟ ਤੇ ਹਵਸ ਵੱਧ ਹੀ ਨਜ਼ਰ ਆਉਂਦੀ ਸੀ। ਪਤਨੀ ਦਾ ਦਰਜਾ ਕੀ ਹੁੰਦਾ ਹੈ, ਹਿਤੇਸ਼ ਅਤੇ ਗਹਿਣਾ ਦੇ ਨਾਲ ਰਹਿ ਕੇ ਡੋਲੀ ਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਸੀ।
ਉਹ ਸੋਚਣ ਲੱਗੀ ਕਿ ਆਖਿਰ ਕਿੰਨਾ ਸਮਾਂ ਉਹ ਹਿਤੇਸ਼ ਦੇ ਖਿਡੌਣੇ ਬਣੀ ਰਹੇਗੀ। ਕਦੇ ਨਾ ਕਦੇ ਤਾਂ ਹਿਤੇਸ਼ ਇਸ ਖਿਡੌਣੇ ਤੋਂ ਉੱਬ ਹੀ ਜਾਵੇਗਾ। ਹੁਣ ਡੋਲੀ ਨੂੰ ਆਪਣੇ ਭਵਿੱਖ ਦੀ ਚਿੰਤਾ ਹੋਣ ਲੱਗੀ। ਹਿਤੇਸ਼ ਕੋਲ ਅਹੁਦਾ ਵੀ ਸੀ ਤੇ ਪੈਸਾ ਵੀ। ਉਸ ਦੇ ਨਾਲ ਰਹਿ ਕੇ ਉਸ ਨੂੰ ਆਪਣਾ ਭਵਿੱਖ ਸੋਹਣਾ ਲੱਗਣ ਲੱਗਾ। ਉਸ ਨੇ ਹੁਣ ਆਪਣਾ ਦਾਅ ਖੇਡਣਾ ਸ਼ੁਰੂ ਕਰ ਦਿੱਤਾ। ਉਹ ਹਿਤੇਸ਼ ਉੱਤੇ ਗਹਿਣਾ ਨੂੰ ਤਲਾਕ ਦੇਣ ਦਾ ਦਬਾਅ ਪਾਉਣ ਲੱਗੀ। ਸਿਆਣਾ ਹਿਤੇਸ਼ ਘਰ ਵਾਲੀ ਤੇ ਬਾਹਰ ਵਾਲੀ ਦੋਵੇਂ ਦਾ ਸੁੱਖ ਲੈ ਰਿਹਾ ਸੀ। ਉਹ ਸ਼ਾਦੀ ਦੇ ਚੱਕਰ ਵਿੱਚ ਨਹੀਂ ਪੈਣਾ ਚਾਹੁੰਦਾ ਸੀ। ਉਸ ਨੇ ਡੋਲੀ ਨੂੰ ਕਈ ਤਰੀਕਿਆਂ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਜ਼ਿੱਦ ਤੇ ਅੜ ਗਈ। ਉਸ ਨੇ ਸਾਫ਼ ਸ਼ਰਤ ਰੱਖ ਦਿੱਤੀ, ਜਾਂ ਤਾਂ ਗਹਿਣਾ ਨੂੰ ਤਲਾਕ ਦੇ ਕੇ ਉਸ ਨਾਲ ਵਿਆਹ ਕਰੇ, ਨਹੀਂ ਤਾਂ ਸਦਾ ਲਈ ਰਿਸ਼ਤਾ ਤੋੜ ਦੇਵੇਗੀ। ਹਿਤੇਸ਼ ਨੇ ਕੁਝ ਦਿਨ ਦੀ ਮੋਹਲਤ ਮੰਗੀ। ਇੱਕ ਰਾਤ ਗਹਿਣਾ ਦੀ ਅਚਾਨਕ ਨੀਂਦ ਖੁੱਲ੍ਹ ਗਈ ਤਾਂ ਉਸਨੇ ਵੇਖਿਆ ਕਿ ਹਿਤੇਸ਼ ਬਿਸਤਰੇ ਤੇ ਨਹੀਂ ਸੀ। ਗਹਿਣਾ ਨੂੰ ਗੱਲਾਂ ਕਰਨ ਦੀ ਆਵਾਜ਼ਾਂ ਸੁਣਾਈ ਦਿੱਤੀਆਂ। ਉਹ ਕਮਰੇ ਤੋਂ ਬਾਹਰ ਆ ਗਈ। ਆਵਾਜ਼ਾਂ ਡੋਲੀ ਦੇ ਕਮਰੇ ਤੋਂ ਆ ਰਹੀਆਂ ਸਨ। ਦਰਵਾਜ਼ਾ ਪੂਰੀ ਤਰ੍ਹਾਂ ਬੰਦ ਨਹੀਂ ਸੀ। ਉਸਨੇ ਵੇਖਿਆ ਕਿ ਦੋਵੇਂ ਇਕੱਠੇ ਲੇਟ ਕੇ ਫਿਲਮ ਦੇਖ ਰਹੇ ਸਨ। ਉਸ ਦ੍ਰਿਸ਼ ਨੇ ਗਹਿਣਾ ਨੂੰ ਅੰਦਰੋਂ ਹਿਲਾ ਦਿੱਤਾ। ਉਸ ਦੀ ਹਿੰਮਤ ਨਹੀਂ ਹੋਈ ਕਿ ਕੁਝ ਵੇਲਾ ਹੋਰ ਉੱਥੇ ਰੁਕੇ। ਜਿਵੇਂ ਗਈ ਸੀ ਤਿਵੇਂ ਹੀ ਉਲਟੇ ਪੈਰ ਕਮਰੇ ਵਿੱਚ ਵਾਪਸ ਆ ਗਈ। ਅੱਖਾਂ ਤੋਂ ਹੰਝੂ ਲਗਾਤਾਰ ਵਗਦੇ ਗਏ। ਉਸ ਦੀ ਨੱਕ ਹੇਠ ਇਹ ਸਭ ਹੋ ਰਿਹਾ ਸੀ ਤੇ ਉਹ ਬੇਖਬਰ ਰਹੀ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਇੰਨਾ ਵੱਡਾ ਧੋਖਾ ਕੀਤਾ ਦੋਵੇਂ ਨੇ। ਗਹਿਣਾ ਦੇ ਦਿਲ ਵਿੱਚ ਨਫ਼ਰਤ ਦੀਆਂ ਲਹਿਰਾਂ ਉੱਠਣ ਲੱਗੀਆਂ। ਉਸ ਦੇ ਹੰਝੂ ਪੂੰਝਣ ਵਾਲਾ ਉੱਥੇ ਕੋਈ ਨਹੀਂ ਸੀ। ਦਿਮਾਗ ਵਿੱਚ ਕਈ ਵਿਚਾਰ ਉਬਲਣ ਲੱਗੇ। ਉਸਨੇ ਸੋਚਿਆ ਕਿ ਜੇ ਮੈਂ ਹੁਣੇ ਹੀ ਕਮਰੇ ਵਿੱਚ ਜਾ ਕੇ ਦੋਵੇਂ ਨੂੰ ਜਲੀਲ ਕਰਾਂ ਤਾਂ ਮਨ ਨੂੰ ਠੰਡ ਪੈ ਜਾਵੇਗੀ, ਫੇਰ ਹਮੇਸ਼ਾ ਲਈ ਇਹ ਘਰ ਛੱਡ ਜਾਵੇ। ਪਰ ਅਗਲੇ ਪਲ ਸੋਚਿਆ ਕਿ ਉਹ ਕਿਉਂ ਆਪਣਾ ਘਰ ਛੱਡੇ? ਆਪਣੇ ਸੁੱਤੇ ਬੱਚੇ ਤੇ ਨਜ਼ਰ ਮਾਰ ਕੇ ਗਹਿਣਾ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਇੱਕ ਫੈਸਲਾ ਲੈ ਲਿਆ। ਕਾਫੀ ਦੇਰ ਬਾਅਦ ਹਿਤੇਸ਼ ਵਾਪਸ ਕਮਰੇ ਵਿੱਚ ਆਇਆ ਤੇ ਚੁੱਪਚਾਪ ਬਿਸਤਰੇ ਤੇ ਲੇਟ ਗਿਆ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਦੂਜੇ ਦਿਨ ਸਵੇਰੇ ਜਦੋਂ ਡੋਲੀ ਦਫ਼ਤਰ ਲਈ ਨਿਕਲ ਰਹੀ ਸੀ ਤੇ ਗਹਿਣਾ ਨੇ ਉਸ ਦਾ ਰਸਤਾ ਰੋਕ ਲਿਆ। ਸੁਣ ਡੋਲੀ, ਹੁਣ ਤੂੰ ਇੱਥੇ ਨਹੀਂ ਰਹਿ ਸਕਦੀ, ਇਸ ਲਈ ਅੱਜ ਹੀ ਆਪਣਾ ਸਮਾਨ ਚੁੱਕ ਕੇ ਇੱਥੋਂ ਚਲੀ ਜਾ। ਗਹਿਣਾ ਦੀ ਅੱਖਾਂ ਵਿੱਚ ਨਫ਼ਰਤ ਦੀਆਂ ਲਪਟਾਂ ਸੜ ਰਹੀਆਂ ਸਨ। ਇਹ ਕੀ ਕਹਿ ਰਹੀ ਹੋ? ਡੋਲੀ ਕਿੱਥੇ ਨਹੀਂ ਜਾਵੇਗੀ? ਹਿਤੇਸ਼ ਨੇ ਵਿਚਕਾਰ ਆ ਕੇ ਕਿਹਾ। ਮੈਂ ਕਹਿ ਦਿੱਤਾ, ਇਸ ਨੂੰ ਜਾਣਾ ਹੀ ਪਵੇਗਾ। ਹਿਤੇਸ਼ ਦਾ ਸਹਾਰਾ ਮਿਲਣ ਨਾਲ ਡੋਲੀ ਵੀ ਡਟ ਕੇ ਹਿਤੇਸ਼ ਦੇ ਨਾਲ ਖੜ ਗਈ। ਇਹ ਵੇਖ ਕੇ ਗਹਿਣਾ ਦੇ ਸਰੀਰ ਵਿੱਚ ਗੁੱਸੇ ਦੀ ਅੱਗ ਭੜਕ ਉੱਠੀ। ਇੱਕ ਤਾਂ ਚੋਰੀ, ਉੱਪਰੋਂ ਸੀਨਾ ਜ਼ੋਰੀ। ਡੋਲੀ ਦੀ ਤਕਰਾਰ ਵੇਖ ਕੇ ਗਹਿਣਾ ਤੋਂ ਸਹਿਨ ਨਹੀਂ ਹੋਇਆ। ਗੁੱਸੇ ਵਿੱਚ ਉਸਨੇ ਡੋਲੀ ਦੀ ਬਾਂਹ ਫੜ ਕੇ ਉਸ ਨੂੰ ਧੱਕਾ ਦੇ ਦਿੱਤਾ। ਅਚਾਨਕ ਇੱਕ ਭਿਆਨਕ ਥੱਪੜ ਗਹਿਣਾ ਦੇ ਗੱਲ੍ਹ ਤੇ ਪਿਆ। ਉਹ ਸੰਤਮ ਹੋ ਗਈ। ਇੱਕ ਹੋਰ ਔਰਤ ਲਈ ਹਿਤੇਸ਼ ਉਸ ਤੇ ਹੱਥ ਚੁੱਕ ਸਕਦਾ ਹੈ, ਇਹ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਉਸ ਦੀਆਂ ਅੱਖਾਂ ਭਰ ਆਈਆਂ। ਉਸ ਦੇ ਸਾਹਮਣੇ ਖੜਾ ਆਦਮੀ ਉਸ ਦਾ ਪਤੀ ਨਹੀਂ, ਕੋਈ ਅਜਨਬੀ ਜਿਹਾ ਸੀ। ਜ਼ਖਮੀ ਸ਼ੇਰਨੀ ਵਾਂਗ ਗਹਿਣਾ ਬੋਲੀ, ਸਭ ਸਮਝਦੀ ਹਾਂ ਮੈਂ, ਤੂੰ ਇਸ ਨੂੰ ਇੱਥੇ ਕਿਉਂ ਰੱਖਣਾ ਚਾਹੁੰਦਾ ਹੈ? ਹਿਤੇਸ਼ ਨੇ ਸਾਰੀਆਂ ਹੱਦਾਂ ਪਾਰ ਕਰਦਿਆਂ ਡੋਲੀ ਦੀ ਕਮਰ ਵਿੱਚ ਹੱਥ ਪਾਇਆ ਤੇ ਇੱਕ ਕਟਲ ਮੁਸਕਾਨ ਨਾਲ ਕਿਹਾ, ਚਲੋ ਚੰਗਾ ਹੋਇਆ ਜੋ ਤੈਨੂੰ ਸਭ ਪਤਾ ਲੱਗ ਗਿਆ। ਹੁਣ ਇਹ ਵੀ ਸੁਣ ਲੈ, ਮੈਂ ਡੋਲੀ ਨਾਲ ਵਿਆਹ ਕਰਨ ਵਾਲਾ ਹਾਂ। ਇਹ ਮੇਰਾ ਅਖੀਰਲਾ ਫੈਸਲਾ ਹੈ। ਗਹਿਣਾ ਸੁੰਨ ਰਹਿ ਗਈ। ਉਸ ਨੂੰ ਯਕੀਨ ਹੋ ਗਿਆ ਕਿ ਹਿਤੇਸ਼ ਆਪਣੇ ਹੋਸ਼ ਵਿੱਚ ਨਹੀਂ ਹੈ। ਜੋ ਕੁਝ ਵੀ ਹੋ ਰਿਹਾ ਸੀ, ਉਹ ਸਾਰਾ ਡੋਲੀ ਦਾ ਕੀਤਾ ਧਰਿਆ ਸੀ। ਤੂੰ ਆਪਣੇ ਹੋਸ਼ ਵਿੱਚ ਨਹੀਂ ਹੈ ਹਿਤੇਸ਼, ਇਹ ਸਾਡੇ ਵਿੱਚ ਨਹੀਂ ਆ ਸਕਦੀ। ਮੈਂ ਤੇਰੀ ਪਤਨੀ ਹਾਂ।
ਮੈਂ ਹੁਣ ਤੇਰੇ ਨਾਲ ਇੱਕ ਪਲ ਵੀ ਨਹੀਂ ਰਹਿਣਾ ਚਾਹੁੰਦਾ। ਹਿਤੇਸ਼ ਨੇ ਬਿਨਾਂ ਕਿਸੇ ਲਪੇਟੇ ਤੋਂ ਸਾਫ਼ ਜਵਾਬ ਦੇ ਦਿੱਤਾ। ਗਹਿਣਾ ਆਪਣੇ ਹੀ ਘਰ ਵਿੱਚ ਇੱਕ ਅਪਰਾਧੀ ਵਾਂਗ ਖੜੀ ਸੀ।
ਹਿਤੇਸ਼ ਅਤੇ ਡੋਲੀ ਇੱਕ ਪੱਲੇ ਵਿੱਚ ਸਨ ਤੇ ਇਸ ਸਮੇਂ ਉਹਨਾਂ ਦਾ ਪੱਲਾ ਭਾਰੀ ਸੀ। ਜਿਸ ਆਦਮੀ ਦੇ ਨਾਲ ਵਿਆਹ ਕਰਕੇ ਗਹਿਣਾ ਇਸ ਘਰ ਵਿੱਚ ਆਈ ਸੀ, ਉਹ ਹੁਣ ਉਸ ਦਾ ਨਹੀਂ ਸੀ ਰਿਹਾ। ਤਾਂ ਫਿਰ ਉਸ ਘਰ ਵਿੱਚ ਉਸ ਦਾ ਹੱਕ ਹੀ ਕੀ ਰਹਿ ਜਾਂਦਾ ਸੀ? ਵਸੀ ਬਸਾਈ ਗ੍ਰਹਿਸਥੀ ਹੁਣ ਉੱਜੜ ਚੁੱਕੀ ਸੀ। ਜਦੋਂ ਹਿਤੇਸ਼ ਨੇ ਤਲਾਕ ਦਾ ਨੋਟਿਸ ਭੇਜਿਆ ਤਾਂ ਗਹਿਣਾ ਦੀ ਮਾਂ ਅਤੇ ਭਰਾ ਦਾ ਖੂਨ ਖੌਲ ਉੱਠਿਆ। ਉਹ ਕਿਸੇ ਵੀ ਕੀਮਤ ਤੇ ਹਿਤੇਸ਼ ਨੂੰ ਸਬਕ ਸਿਖਾਉਣਾ ਚਾਹੁੰਦੇ ਸਨ, ਜਿਸ ਨੇ ਗਹਿਣਾ ਦੀ ਜ਼ਿੰਦਗੀ ਨਾਲ ਖੇਡ ਕੀਤਾ। ਵਾਰ-ਵਾਰ ਗਹਿਣਾ ਨੂੰ ਉਹ ਥੱਪੜ ਯਾਦ ਆਉਂਦਾ ਜੋ ਹਿਤੇਸ਼ ਨੇ ਉਸ ਨੂੰ ਡੋਲੀ ਦੀ ਖਾਤਰ ਮਾਰਿਆ ਸੀ। ਗਹਿਣਾ ਦੇ ਦਿਲ ਵਿੱਚ ਹਿਤੇਸ਼ ਲਈ ਯਾਦਾਂ ਤੱਕ ਮਰ ਚੁੱਕੀਆਂ ਸਨ। ਉਸਨੇ ਠੰਡੇ ਲਹਿਜੇ ਵਿੱਚ ਘਰ ਵਾਲਿਆਂ ਨੂੰ ਸਮਝਾ ਬੁਝਾ ਲਿਆ ਅਤੇ ਤਲਾਕਨਾਮੇ ਤੇ ਹਾਂ ਦੀ ਮੋਹਰ ਲਾ ਦਿੱਤੀ। ਜਿਸ ਰਿਸ਼ਤੇ ਦੀ ਮੌਤ ਹੋ ਚੁੱਕੀ ਸੀ, ਉਸ ਨੂੰ ਕਫਨ ਪਹਿਨਾਉਣਾ ਬਾਕੀ ਸੀ। ਵਕਤ ਨੇ ਗਮ ਦਾ ਬੋਝ ਕੁਝ ਘੱਟ ਕੀਤਾ ਤਾਂ ਗਹਿਣਾ ਆਪਣੇ ਆਪ ਵਿੱਚ ਵਾਪਸ ਆਈ। ਘਰ ਵਾਲਿਆਂ ਤੇ ਮੁਹਤਾਜ ਹੋਣ ਦੀ ਬਜਾਏ ਉਸਨੇ ਮੁੜ ਨੌਕਰੀ ਕਰਨ ਦਾ ਫੈਸਲਾ ਲਿਆ। ਗਹਿਣਾ ਦਿਲ ਕੜਾ ਕਰ ਚੁੱਕੀ ਸੀ। ਨੰਨੀ ਜਾਨ ਨੂੰ ਆਪਣੀ ਮਾਂ ਦੀ ਦੇਖਰੇਖ ਵਿੱਚ ਛੱਡ ਕੇ ਉਹ ਉਸੇ ਸ਼ਹਿਰ ਵਿੱਚ ਆ ਗਈ ਜਿਸ ਨੇ ਉਸ ਦਾ ਸਭ ਕੁਝ ਛੀਨ ਲਿਆ ਸੀ। ਸੀਨੇ ਵਿੱਚ ਧਧਕਦੀ ਅੱਗ ਲੈ ਕੇ ਗਹਿਣਾ ਨੇ ਆਪਣੇ ਆਪ ਨੂੰ ਕੰਮ ਲਈ ਸਮਰਪਿਤ ਕਰ ਦਿੱਤਾ। ਜ਼ਿੰਦਗੀ ਦੀ ਗੱਡੀ ਇੱਕ ਵਾਰ ਫੇਰ ਪਟੜੀ ਤੇ ਆਉਣ ਲੱਗੀ। ਬਿਊਟੀ ਸਲੂਨ ਵਿੱਚ ਉਸਦੇ ਹੱਥਾਂ ਦੇ ਹੁਨਰ ਦੇ ਗਾਹਕ ਕਾਇਲ ਸਨ। ਉਸ ਨੂੰ ਆਪਣੇ ਕੰਮ ਵਿੱਚ ਮਹਾਰਤਾ ਹਾਸਿਲ ਹੋ ਗਈ ਸੀ। ਕੁਝ ਸਮੇਂ ਬਾਅਦ ਹੀ ਗਹਿਣਾ ਨੇ ਨੌਕਰੀ ਛੱਡ ਦਿੱਤੀ। ਹੁਣ ਉਹ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੀ ਸੀ। ਉਹ ਆਪਣੇ ਪੁੱਤਰ ਨੂੰ ਆਪਣੇ ਕੋਲ ਰੱਖਣਾ ਚਾਹੁੰਦੀ ਸੀ, ਪਰ ਫਿਲਹਾਲ ਉਸ ਨੂੰ ਕਿਸੇ ਢੰਗ ਦੀ ਜਗ੍ਹਾ ਦੀ ਲੋੜ ਸੀ ਜਿੱਥੇ ਉਹ ਆਪਣਾ ਸਲੂਨ ਖੋਲ੍ਹ ਸਕੇ। ਤਲਾਕ ਤੋਂ ਬਾਅਦ ਕੋਰਟ ਦੇ ਹੁਕਮ ਤੇ ਹਿਤੇਸ਼ ਤੋਂ ਮਿਲੇ ਪੈਸਿਆਂ ਨਾਲ ਤੇ ਆਪਣੀ ਕੁਝ ਜਮ੍ਹਾਂ ਪੂੰਜੀ ਜੋੜ ਕੇ ਉਸ ਦੇ ਕੋਲ ਇੰਨਾ ਪੈਸਾ ਹੋ ਗਿਆ ਕਿ ਉਹ ਆਪਣਾ ਸੁਪਨਾ ਪੂਰਾ ਕਰ ਸਕੇ। ਸਲੂਨ ਲਈ ਥਾਂ ਦੀ ਖੋਜ ਵਿੱਚ ਉਸ ਦੀ ਮੁਲਾਕਾਤ ਪ੍ਰਾਪਰਟੀ ਡੀਲਰ ਰੋਹਨ ਨਾਲ ਹੋਈ। ਰੋਹਨ ਨੇ ਗਹਿਣਾ ਨੂੰ ਸ਼ਹਿਰ ਦੇ ਕਈ ਇਲਾਕਿਆਂ ਵਿੱਚ ਜਗ੍ਹਾ ਵਿਖਾਈਆਂ। ਅਸਮੰਜਸ ਵਿੱਚ ਪਈ ਗਹਿਣਾ ਜਦੋਂ ਕੁਝ ਤੈਅ ਨਹੀਂ ਕਰ ਸਕੀ ਤਾਂ ਰੋਹਨ ਨੇ ਖੁਦ ਹੀ ਉਸ ਦੀ ਪਰੇਸ਼ਾਨੀ ਦੂਰ ਕਰਦਿਆਂ ਇੱਕ ਚੰਗੀ ਰਿਹਾਇਸ਼ੀ ਜਗ੍ਹਾ ਵਿੱਚ ਉਸ ਨੂੰ ਥਾਂ ਦਿਲਵਾ ਦਿੱਤੀ। ਆਪਣਾ ਕਮਿਸ਼ਨ ਵੀ ਥੋੜਾ ਘੱਟ ਕੀਤਾ। ਤਾਂ ਗਹਿਣਾ ਰੋਹਨ ਦੀ ਅਹਿਸਾਨਮੰਦ ਹੋ ਗਈ। ਰੋਹਨ ਦੇ ਦਫ਼ਤਰ ਦੇ ਨੇੜੇ ਹੀ ਗਹਿਣਾ ਦਾ ਸਲੂਨ ਖੁੱਲ੍ਹ ਗਿਆ। ਆਉਂਦੇ ਜਾਂਦੇ ਉਹਨਾਂ ਦੀ ਅਕਸਰ ਮੁਲਾਕਾਤ ਹੋ ਜਾਂਦੀ। ਕੁਝ ਸਮੇਂ ਬਾਅਦ ਹੀ ਉਹਨਾਂ ਦਾ ਸਾਥ ਬੈਠਣਾ ਉੱਠਣਾ ਵੀ ਹੋ ਗਿਆ। ਰੋਹਨ ਗਹਿਣਾ ਦੇ ਅਤੀਤ ਤੋਂ ਵਾਕਫ ਸੀ। ਬਾਵਜੂਦ ਇਸ ਦੇ ਉਹ ਕਦੇ ਵੀ ਉਸ ਨੂੰ ਪੁਰਾਣੀਆਂ ਗੱਲਾਂ ਯਾਦ ਨਹੀਂ ਕਰਨ ਦਿੰਦਾ ਸੀ। ਉਸ ਦੀ ਹਮਦਰਦੀ ਭਰੀਆਂ ਗੱਲਾਂ ਗਹਿਣਾ ਦੇ ਟੁੱਟੇ ਦਿਲ ਨੂੰ ਸਹਾਰਾ ਦਿੰਦੀਆਂ। ਜ਼ਿੰਦਗੀ ਨੇ ਮਨੋਂ ਮੁੜ ਹੱਸਣ ਮੁਸਕਰਾਉਣ ਦਾ ਬਹਾਨਾ ਦੇ ਦਿੱਤਾ ਸੀ। ਦੋਸਤੀ ਕੁਝ ਗਹਿਰੀ ਹੋਈ ਤਾਂ ਦੋਵੇਂ ਦਾ ਸਾਥ ਸਮਾਂ ਬਿਤਾਉਣ ਲੱਗ ਪਿਆ। ਸ਼ਹਿਰ ਵਿੱਚ ਇਕੱਲੀ ਰਹਿ ਰਹੀ ਗਹਿਣਾ ਤੇ ਕੋਈ ਪਾਬੰਦੀ ਨਹੀਂ ਸੀ। ਉਹ ਜਦੋਂ ਚਾਹੁੰਦੀ ਰੋਹਨ ਨਾਲ ਮਿਲਦੀ। ਇੱਕ ਦਿਨ ਗਹਿਣਾ ਨੇ ਰੋਹਨ ਨੂੰ ਪੁੱਛਿਆ, ਰੋਹਨ, ਅਸੀਂ ਕਿੰਨਾ ਸਮਾਂ ਐਸੇ ਹੀ ਮਿਲਦੇ ਰਵਾਂਗੇ? ਕੀ ਇਸ ਰਿਸ਼ਤੇ ਦਾ ਕੋਈ ਭਵਿੱਖ ਹੈ?
ਰੋਮਾਨੀ ਖਿਆਲਾਂ ਵਿੱਚ ਡੁੱਬਿਆ ਰੋਹਨ ਇਹ ਅਚਾਨਕ ਸਵਾਲ ਸੁਣ ਕੇ ਚੌਂਕ ਗਿਆ। ਬੋਲਾ, ਜਦ ਤੱਕ ਤੂੰ ਚਾਹੇਂਗੀ, ਮੈਂ ਹਮੇਸ਼ਾ ਤੇਰੇ ਨਾਲ ਰਵਾਂਗਾ। ਗਹਿਣਾ ਖੁਦ ਤੈਅ ਨਹੀਂ ਕਰ ਪਾ ਰਹੀ ਸੀ ਕਿ ਇਸ ਰਿਸ਼ਤੇ ਦਾ ਕੋਈ ਅੰਜਾਮ ਵੀ ਹੋਵੇਗਾ ਜਾਂ ਨਹੀਂ। ਜਦੋਂ ਰੋਹਨ ਨੇ ਦੱਸਿਆ ਕਿ ਉਸਦੇ ਘਰ ਵਾਲੇ ਪੁਰਾਣੇ ਵਿਚਾਰਾਂ ਦੇ ਹਨ, ਤਾਂ ਗਹਿਣਾ ਨੂੰ ਯਕੀਨ ਹੋ ਗਿਆ ਕਿ ਉਸ ਦੀ ਤਲਾਕਸ਼ੁਦਾ ਹੋਣ ਦੀ ਗੱਲ ਜਾਣ ਕੇ ਉਹ ਕਦੇ ਵੀ ਇਹ ਵਿਆਹ ਕਬੂਲ ਨਹੀਂ ਕਰਨਗੇ। ਭਵਿੱਖ ਦਾ ਡਰ ਮਨ ਵਿੱਚ ਸੀ, ਪਰ ਵਰਤਮਾਨ ਵਿੱਚ ਉਹ ਰੋਹਨ ਨਾਲ ਖੁਸ਼ ਸੀ। ਇੱਕ ਦਿਨ ਜਦੋਂ ਗਹਿਣਾ ਰੋਹਨ ਦੀ ਬਾਈਕ ਤੇ ਬਾਜ਼ਾਰ ਵਿੱਚ ਬੈਠੀ ਸੀ, ਤਾਂ ਹਿਤੇਸ਼ ਨੇ ਉਸ ਨੂੰ ਦੇਖ ਲਿਆ। ਉਹ ਗੁੱਸੇ ਨਾਲ ਅੱਗ ਵਾਂਗ ਫੁਫਕਾਰ ਉੱਠਿਆ। ਗਹਿਣਾ ਹੁਣ ਉਸ ਦੀ ਪਤਨੀ ਨਹੀਂ ਸੀ, ਇਹ ਜਾਣਦੇ ਹੋਇਆਂ ਵੀ ਉਸ ਦਾ ਕਿਸੇ ਹੋਰ ਮਰਦ ਨਾਲ ਘੁੰਮਣਾ ਉਸ ਨੂੰ ਬਰਦਾਸ਼ਤ ਨਹੀਂ ਹੋਇਆ। ਉਸ ਦੀ ਕੁੰਠਿਤ ਮਨੋਵਿਰਤੀ ਇਹ ਗੱਲ ਹਜ਼ਮ ਨਹੀਂ ਕਰ ਸਕੀ ਕਿ ਉਸ ਦੀ ਛੱਡੀ ਹੋਈ ਔਰਤ ਕਿਸੇ ਹੋਰ ਨਾਲ ਖੁਸ਼ੀਆਂ ਮਨਾ ਰਹੀ ਹੈ। ਡੋਲੀ ਨਾਲ ਵਿਆਹ ਕਰਕੇ ਉਸ ਦਾ ਅਹੰਕਾਰ ਤਾਂ ਸੰਤੁਸ਼ਟ ਹੋਇਆ ਸੀ, ਪਰ ਡੋਲੀ ਗਹਿਣਾ ਨਹੀਂ ਸੀ। ਵਿਆਹ ਤੋਂ ਬਾਅਦ ਵੀ ਡੋਲੀ ਪਤਨੀ ਨਾ ਹੋ ਕੇ ਪ੍ਰੇਮਿਕਾ ਵਾਂਗ ਰਹਿੰਦੀ ਸੀ। ਘਰ ਦੇ ਕੰਮਾਂ ਵਿੱਚ ਬਹੁਤ ਫੋਹੜ ਸੀ। ਉਸ ਦੀ ਫਜ਼ੂਲ ਖਰਚੀ ਕਾਰਨ ਹਿਤੇਸ਼ ਪਰੇਸ਼ਾਨ ਰਹਿਣ ਲੱਗ ਪਿਆ ਸੀ। ਕਈ ਵਾਰ ਉਸ ਤੇ ਝੁੰਝਲਾ ਉੱਠਦਾ ਤਾਂ ਡੋਲੀ ਉਸ ਦਾ ਜੀਣਾ ਹਰਾਮ ਕਰ ਦਿੰਦੀ ਸੀ। ਇੱਥੋਂ ਤੱਕ ਕਿ ਤਲਾਕ ਅਤੇ ਪੁਲਿਸ ਦੀ ਧਮਕੀ ਦੇਣ ਲੱਗ ਪੈਂਦੀ ਸੀ। ਹੁਣ ਹਿਤੇਸ਼ ਦਾ ਇਸ਼ਕ ਦਾ ਭੂਤ ਜਲਦੀ ਹੀ ਉਤਰ ਗਿਆ। ਗਹਿਣਾ ਨਾਲ ਵਿਆਹ ਦੇ ਸ਼ੁਰੂਆਤੀ ਦਿਨਾਂ ਦੀ ਕਲਪਨਾ ਕਰਦਿਆਂ ਉਸ ਦੇ ਮਨ ਵਿੱਚ ਬਹੁਤ ਸਾਰੇ ਵਿਚਾਰ ਆਉਣ ਲੱਗ ਪਏ। ਉਹ ਮੁੜ ਗਹਿਣਾ ਦੇ ਸਾਥ ਲਈ ਉਤਸੁਕ ਹੋ ਗਿਆ। ਕਿਸੇ ਤਰ੍ਹਾਂ ਗਹਿਣਾ ਦੇ ਘਰ ਅਤੇ ਸਲੂਨ ਦਾ ਪਤਾ ਲਗਾ ਕੇ ਇੱਕ ਦਿਨ ਉਸ ਦੇ ਫਲੈਟ ਤੇ ਪਹੁੰਚ ਗਿਆ। ਅਰਸੇ ਬਾਅਦ ਅਚਾਨਕ ਉਸ ਨੂੰ ਸਾਹਮਣੇ ਦੇਖ ਕੇ ਗਹਿਣਾ ਚੌਂਕ ਗਈ। ਤੈਨੂੰ ਆਖਰਕਾਰ ਮੇਰਾ ਪਤਾ ਕਿਵੇਂ ਲੱਗਿਆ ਤੇ ਹੁਣ ਇੱਥੇ ਕਰਨ ਕੀ ਆਇਆ ਹੈ? ਇਹ ਕੀ ਹੋਇਆ ਗਹਿਣਾ? ਤੂੰ ਬਿਲਕੁਲ ਬਦਲ ਗਈ ਹੈ, ਪਹਿਚਾਣ ਵਿੱਚ ਨਹੀਂ ਆ ਰਹੀ। ਹਿਤੇਸ਼ ਨੇ ਉਸ ਨੂੰ ਭਰਪੂਰ ਨਜ਼ਰਾਂ ਨਾਲ ਘੂਰਿਆ। ਗਹਿਣਾ ਹੁਣ ਸੰਵਰ ਕੇ ਰਹਿੰਦੀ ਸੀ ਤਾਂ ਕਿ ਉਸ ਦੇ ਸਲੂਨ ਵਿੱਚ ਗਾਹਕ ਆਉਂਦੇ ਰਹਿਣ। ਹੁਣ ਉਹ ਆਧੁਨਿਕ ਫੈਸ਼ਨ ਦੇ ਕੱਪੜੇ ਵੀ ਪਾਉਂਦੀ ਸੀ। ਸਲੀਕੇ ਨਾਲ ਕੱਟੇ ਵਾਲ ਤੇ ਆਤਮ ਨਿਰਭਰਤਾ ਦੇ ਜਜ਼ਬੇ ਨੇ ਉਸ ਦੇ ਚਿਹਰੇ ਦੀ ਰੌਣਕ ਵਧਾ ਦਿੱਤੀ ਸੀ। ਉਸ ਦਾ ਰੰਗ ਰੂਪ ਵੀ ਪਹਿਲਾਂ ਨਾਲੋਂ ਹੋਰ ਨਿਖਰ ਆਇਆ ਸੀ। ਸ਼ੀਸ਼ੇ ਵਾਂਗ ਟੁੱਟੇ ਨੀਲ ਦੇ ਟੁਕੜੇ ਇਕੱਠੇ ਕਰਦਿਆਂ ਉਸ ਦੇ ਹੱਥ ਜ਼ਖਮੀ ਹੋਏ ਸਨ, ਪਰ ਉਸਨੇ ਆਪਣੀ ਹਿੰਮਤ ਕਦੇ ਨਹੀਂ ਟੁੱਟਣ ਦਿੱਤੀ। ਹੁਣ ਉਹ ਜ਼ਿੰਦਗੀ ਦੀ ਹਰ ਮੁਸ਼ਕਿਲ ਦਾ ਸਾਹਮਣਾ ਕਰ ਸਕਦੀ ਸੀ। ਤਾਂ ਫਿਰ ਹਿਤੇਸ਼, ਕੀ ਕੰਮ ਨਾਲ ਆਇਆ ਹੈ? ਉਸਨੇ ਬੇਪਰਵਾਹ ਲਹਿਜੇ ਵਿੱਚ ਕਿਹਾ। ਉਸ ਦੀ ਬੇਖੌਫੀ ਵੇਖ ਕੇ ਹਿਤੇਸ਼ ਜਲ ਭੁੰਨ ਗਿਆ, ਪਰ ਤੁਰੰਤ ਹੀ ਉਸਨੇ ਜਵਾਬੀ ਵਾਰ ਕੀਤਾ। ਮੈਂ ਆਪਣੇ ਬੇਟੇ ਨੂੰ ਮਿਲਣ ਆਇਆ ਹੈ। ਤੂੰ ਮੈਨੂੰ ਮੇਰੇ ਬੇਟੇ ਤੋਂ ਹੀ ਵੱਖ ਕਰ ਦਿੱਤਾ। ਅੱਜ ਅਚਾਨਕ ਤੈਨੂੰ ਬੇਟੇ ਨਾਲ ਇੰਨਾ ਪਿਆਰ ਕਿਵੇਂ ਆ ਗਿਆ? ਇੰਨੇ ਦਿਨਾਂ ਵਿੱਚ ਤਾਂ ਇੱਕ ਵਾਰ ਵੀ ਖਬਰ ਨਹੀਂ ਲਈ ਉਸਦੀ। ਗਹਿਣਾ ਦੇ ਹੋਠਾਂ ਤੇ ਇੱਕ ਤੰਜ਼ ਭਰੀ ਮੁਸਕਾਨ ਆ ਗਈ। ਤੈਨੂੰ ਕੀ ਲੱਗਦਾ ਹੈ, ਮੈਂ ਮਧੁਰ ਨਾਲ ਪਿਆਰ ਨਹੀਂ ਕਰਦਾ? ਬਾਪ ਹਾਂ ਉਸ ਦਾ, ਜਿੰਨਾ ਹੱਕ ਤੇਰਾ ਹੈ ਓਨਾ ਹੀ ਮੇਰਾ ਵੀ ਹੈ। ਤਾਂ ਹੁਣ ਤੂੰ ਹੱਕ ਜਤਾਉਣ ਆਇਆ ਹੈ? ਕਾਨੂੰਨ ਨੇ ਬੇਸ਼ੱਕ ਤੈਨੂੰ ਹੱਕ ਦਿੱਤਾ ਹੈ, ਪਰ ਉਹ ਮੇਰਾ ਬੇਟਾ ਹੈ, ਗਹਿਣਾ ਨੇ ਕਿਹਾ।
ਬੇਟੇ ਨਾਲ ਮਿਲਣਾ ਸਿਰਫ ਇੱਕ ਬਹਾਨਾ ਸੀ ਹਿਤੇਸ਼ ਲਈ। ਉਸ ਨੂੰ ਤਾਂ ਗਹਿਣਾ ਦੇ ਸਾਥ ਦੀ ਖੁਆਇਸ਼ ਸੀ।
ਬੋਲਿਆ, ਸੁਣੋ ਗਹਿਣਾ, ਮੈਂ ਤੇਰਾ ਗੁਨਾਹਗਾਰ ਹਾਂ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ। ਹਿਤੇਸ਼ ਦੇ ਤੇਵਰ ਅਚਾਨਕ ਨਰਮ ਪੈ ਗਈ। ਉਸਨੇ ਗਹਿਣਾ ਦਾ ਹੱਥ ਫੜ ਲਿਆ। ਤੁਰੰਤ ਹੀ ਇੱਕ ਚਨਾਟੇਦਾਰ ਥੱਪੜ ਹਿਤੇਸ਼ ਦੇ ਗੱਲ੍ਹ ਤੇ ਪਿਆ। ਗਹਿਣਾ ਨੇ ਬਿਜਲੀ ਵਰਗੀ ਫੁਰਤੀ ਨਾਲ ਆਪਣਾ ਹੱਥ ਛੁਡਾ ਲਿਆ। ਹਿਤੇਸ਼ ਦਾ ਚਿਹਰਾ ਤਪਿਆ ਹੋਇਆ ਲੱਗਣ ਲੱਗਾ। ਇਸ ਤਰ੍ਹਾਂ ਦੀ ਖਾਤਰਦਾਰੀ ਦੀ ਉਸ ਨੂੰ ਉਮੀਦ ਨਹੀਂ ਸੀ। ਉਹ ਕੁਝ ਬੋਲਦਾ, ਉਸ ਤੋਂ ਪਹਿਲਾਂ ਹੀ ਗਹਿਣਾ ਗੁਰਰਾਈ, ਅੱਜ ਤੋਂ ਬਾਅਦ ਮੈਨੂੰ ਛੂਹਣ ਦੀ ਹਿੰਮਤ ਕੀਤੀ ਤਾਂ ਅੰਜਾਮ ਇਸ ਤੋਂ ਵੀ ਬੁਰਾ ਹੋਏਗਾ। ਇਹ ਨਾ ਭੁੱਲੋ ਕਿ ਹੁਣ ਤੂੰ ਮੇਰਾ ਪਤੀ ਨਹੀਂ ਹੈ ਅਤੇ ਇੱਕ ਗੈਰ ਮਰਦ ਮੇਰਾ ਹੱਥ ਇਸ ਤਰ੍ਹਾਂ ਨਹੀਂ ਫੜ ਸਕਦਾ। ਸਮਝ ਆਈ? ਹੁਣ ਦਫਾ ਹੋ ਜਾ ਇੱਥੋਂ। ਉਸ ਨੂੰ ਇੱਕ ਭੱਦੀ ਗਾਲੀ ਦੇ ਕੇ ਹਿਤੇਸ਼ ਬੋਲਿਆ, ਸਤੀ ਸਾਵਿਤਰੀ ਬਣਨ ਦਾ ਨਾਟਕ ਕਰ ਰਹੀ ਹੈ? ਕਿਸ ਕਿਸ ਨਾਲ ਅਯਾਸ਼ੀ ਕਰਦੀ ਹੈ, ਮੈਂ ਸਭ ਜਾਣਦਾ ਹਾਂ। ਜੇ ਉਹਨਾਂ ਨਾਲ ਤੂੰ ਖੁਸ਼ ਰਹਿ ਸਕਦੀ ਹੈ ਤਾਂ ਮੈਥੋਂ ਕੀ ਖਾਟ ਹੈ? ਮੈਂ ਚਾਹਾਂ ਤਾਂ ਤੇਰੀ ਇੱਜ਼ਤ ਸਾਰੇ ਸ਼ਹਿਰ ਵਿੱਚ ਉਛਾਲ ਸਕਦਾ ਹਾਂ। ਇਹ ਥੱਪੜ ਦਾ ਬਦਲਾ ਮੈਂ ਲੈ ਕੇ ਰਹਾਂਗਾ। ਅਤੇ ਫਿਰ ਗਹਿਣਾ ਨੂੰ ਬਦਨਾਮ ਕਰਨ ਦੀ ਧਮਕੀ ਦੇ ਕੇ ਹਿਤੇਸ਼ ਉੱਥੋਂ ਚਲਾ ਗਿਆ। ਗਹਿਣਾ ਦੀ ਸਹਿਨ ਸ਼ਕਤੀ ਹੁਣ ਜਵਾਬ ਦੇ ਗਈ ਸੀ। ਉਹ ਤਕੀਆ ਤੇ ਸਿਰ ਰੱਖ ਕੇ ਰੋਂਦੀ ਰਹੀ। ਜ਼ੁਲਮ ਉਸ ਉੱਤੇ ਹੋਇਆ ਸੀ, ਪਰ ਦੋਸ਼ ਉਸ ਨੂੰ ਹੀ ਦਿੱਤਾ ਜਾ ਰਿਹਾ ਸੀ। ਇਸ ਮੁਸ਼ਕਿਲ ਵੇਲੇ ਉਸ ਨੂੰ ਰੋਹਨ ਦੀ ਲੋੜ ਮਹਿਸੂਸ ਹੋਈ। ਉਸ ਦਾ ਪਿਆਰ ਭਰਿਆ ਮਰਹਮ ਹੀ ਗਹਿਣਾ ਦੇ ਦਿਲ ਨੂੰ ਸਕੂਨ ਦੇ ਸਕਦਾ ਸੀ। ਉਸਨੇ ਫੋਨ ਉਠਾ ਕੇ ਰੋਹਨ ਦਾ ਨੰਬਰ ਮਿਲਾਇਆ। ਕਈ ਵਾਰ ਕੋਸ਼ਿਸ਼ ਕਰਨ ਦੇ ਬਾਵਜੂਦ ਜਦੋਂ ਰੋਹਨ ਨੇ ਫੋਨ ਨਹੀਂ ਚੁੱਕਿਆ ਤਾਂ ਗਹਿਣਾ ਨੇ ਆਪਣਾ ਪਰਸ ਉਠਾਇਆ ਅਤੇ ਉਸ ਨੂੰ ਮਿਲਣ ਲਈ ਨਿਕਲ ਪਈ। ਗਹਿਣਾ ਨੂੰ ਯਕੀਨ ਸੀ ਕਿ ਹਿਤੇਸ਼ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ, ਉਹ ਚੁੱਪ ਨਹੀਂ ਬੈਠੇਗਾ। ਜੇ ਮੇਰੀ ਬਦਨਾਮੀ ਹੋਈ ਤਾਂ ਮੇਰੇ ਸਲੂਨ ਦੇ ਬਿਜ਼ਨਸ ਤੇ ਅਸਰ ਪੈ ਸਕਦਾ ਹੈ। ਉਹ ਰੋਹਨ ਨਾਲ ਮਿਲ ਕੇ ਕੋਈ ਹੱਲ ਲੱਭਣਾ ਚਾਹੁੰਦੀ ਸੀ। ਕੀ ਪਤਾ ਉਸ ਨੂੰ ਪੁਲਿਸ ਦੀ ਵੀ ਮਦਦ ਲੈਣੀ ਪਵੇ। ਰੋਹਨ ਦੇ ਆਫਿਸ ਵਿੱਚ ਤਾਲਾ ਲੱਗਾ ਦੇਖ ਕੇ ਉਹ ਨਿਰਾਸ਼ ਹੋ ਗਈ। ਰੋਹਨ ਤਾਂ ਉਸ ਦੀ ਇੱਕ ਕਾਲ ਤੇ ਦੌੜਿਆ ਆਉਂਦਾ ਸੀ, ਫਿਰ ਅੱਜ ਉਸਨੇ ਫੋਨ ਕਿਉਂ ਨਹੀਂ ਚੁੱਕਿਆ? ਉਸ ਨੂੰ ਯਾਦ ਆਇਆ, ਪਹਿਲੀ ਵਾਰ ਜਦੋਂ ਉਹ ਰੋਹਨ ਨਾਲ ਮਿਲੀ ਸੀ, ਉਸਨੇ ਉਸ ਨੂੰ ਆਪਣਾ ਵਿਜ਼ਿਟਿੰਗ ਕਾਰਡ ਦਿੱਤਾ ਸੀ। ਪਰਸ ਟਟੋਲਿਆ, ਕਾਰਡ ਮਿਲ ਗਿਆ। ਉਸ ਦੇ ਆਫਿਸ ਅਤੇ ਘਰ ਦਾ ਪਤਾ ਸੀ। ਇੱਕ ਆਟੋ ਰੋਕ ਕੇ ਗਹਿਣਾ ਨੇ ਪਤਾ ਦੱਸਿਆ। ਧੜਕਦੇ ਦਿਲ ਨਾਲ ਉਸਨੇ ਰੋਹਨ ਦੇ ਫਲੈਟ ਦੀ ਘੰਟੀ ਵਜਾਈ। ਇੱਕ ਆਂਟੀ ਨੇ ਦਰਵਾਜ਼ਾ ਖੋਲ੍ਹਿਆ, ਸ਼ਾਇਦ ਇਹ ਰੋਹਨ ਦੀ ਮਾਂ ਸੀ। ਗਹਿਣਾ ਨੇ ਉਹਨਾਂ ਤੋਂ ਰੋਹਨ ਬਾਰੇ ਪੁੱਛਿਆ। ਉਹ ਬੋਲੀਆਂ, ਬੇਟੀ, ਤੇਰਾ ਨਾਮ ਕੀ ਹੈ? ਜੀ, ਗਹਿਣਾ। ਚੰਗਾ ਬੇਟੀ, ਤੂੰ ਹੀ ਗਹਿਣਾ ਹੈ? ਆ ਆ, ਅੰਦਰ ਆ। ਸੋਫੇ ਤੇ ਬਿਠਾ ਕੇ ਉਹ ਜਲਦੀ ਨਾਲ ਕਿਚਨ ਵੱਲ ਚਲੀਆਂ ਗਈਆਂ। ਗਹਿਣਾ ਨੂੰ ਇਹ ਸਾਰਾ ਕੁਝ ਥੋੜਾ ਅਟਪਟਾ ਲੱਗਿਆ। ਉਹ ਬੈਠ ਕੇ ਘਰ ਦੇ ਕੋਨੇ-ਕੋਨੇ ਨੂੰ ਤੱਕਣ ਲੱਗੀ। ਤਦ ਆਂਟੀ ਮੁੜ ਆਈਆਂ। ਲੋ ਬਹੂ, ਪਹਿਲਾਂ ਇਹ ਮਿਠਾਈ ਖਾ ਲੈ ਤੇ ਪਾਣੀ ਪੀ ਲੈ। ਬਹੂ? ਗਹਿਣਾ ਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋਇਆ। ਇਸ ਦਾ ਮਤਲਬ ਰੋਹਨ ਨੇ ਸਭ ਕੁਝ ਬਤਾ ਦਿੱਤਾ ਹੈ। ਪਰ ਉਸ ਘਰ ਵਿੱਚ ਆਂਟੀ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਨਾ ਹੀ ਉਹਨਾਂ ਨੇ ਸਿੰਦੂਰ ਲਾਇਆ ਸੀ, ਨਾ ਹੀ ਕੋਈ ਸ਼ਿੰਗਾਰ ਕੀਤਾ ਸੀ। ਤਦ ਆਂਟੀ ਬੋਲ ਪਈਆਂ।
ਗਹਿਣਾ, ਕੱਲ ਰਾਤ ਰੋਹਨ ਨੇ ਮੈਨੂੰ ਤੇਰੇ ਬਾਰੇ ਦੱਸਿਆ। ਬੇਟੀ, ਮੈਨੂੰ ਤੇਰੇ ਤਲਾਕਸ਼ੁਦਾ ਹੋਣ ਨਾਲ ਕੋਈ ਦਿੱਕਤ ਨਹੀਂ ਹੈ ਅਤੇ ਮਧੁਰ ਨਾਲ ਵੀ ਨਹੀਂ। ਗਹਿਣਾ ਹੈਰਾਨ ਹੋ ਕੇ ਸੁਣ ਰਹੀ ਸੀ। ਆਂਟੀ ਨੇ ਅੱਗੇ ਕਿਹਾ, ਤੀਹ ਸਾਲ ਪਹਿਲਾਂ ਮੇਰੇ ਨਾਲ ਵੀ ਉਹੀ ਹੋਇਆ ਸੀ ਜੋ ਤੇਰੇ ਨਾਲ ਹੋਇਆ ਸੀ, ਪਰ ਮੈਂ ਆਪਣੇ ਪਤੀ ਨੂੰ ਛੱਡ ਦਿੱਤਾ ਸੀ। ਫਿਰ ਕਦੇ ਮੁੜ ਕੇ ਨਹੀਂ ਵੇਖਿਆ, ਨਾ ਹੀ ਦੂਜੀ ਵਾਰੀ ਵਿਆਹ ਕੀਤਾ। ਪਰ ਅੱਜ ਸੋਚਦੀ ਹਾਂ, ਰੋਹਨ ਦੇ ਸਿਰ ਤੇ ਇੱਕ ਪਿਤਾ ਦਾ ਸਾਇਆ ਹੋਣਾ ਜ਼ਰੂਰੀ ਸੀ। ਕੱਲ ਬੀਤ ਗਿਆ, ਪਰ ਅੱਜ ਮੇਰੇ ਸਾਹਮਣੇ ਹੈ। ਜਦੋਂ ਮੈਨੂੰ ਪਤਾ ਲੱਗਿਆ ਕਿ ਰੋਹਨ ਅਤੇ ਤੇਰਾ ਰਿਸ਼ਤਾ ਹੈ, ਤਦੋਂ ਹੀ ਮੈਂ ਠਾਣ ਲਿਆ ਕਿ ਇਸ ਘਰ ਦੀ ਬਹੂ ਤਾਂ ਤੂੰ ਹੀ ਬਣੇਗੀ। ਇਤਨੇ ਵਿੱਚ ਬੈੱਡਰੂਮ ਤੋਂ ਰੋਹਨ ਨਿਕਲਿਆ। ਗਹਿਣਾ ਹੈਰਾਨ ਰਹਿ ਗਈ। ਮਤਲਬ ਇਹ ਸਭ ਰੋਹਨ ਦੀ ਹੀ ਪਲੈਨਿੰਗ ਸੀ ਤਾਂ ਕਿ ਗਹਿਣਾ ਆਂਟੀ ਨਾਲ ਮਿਲ ਸਕੇ। ਮੈਡਮ, ਹੁਣ ਦੱਸੋ ਵਿਆਹ ਦੀ ਤਰੀਕ ਕਦੋਂ ਰੱਖੀਏ? ਰੋਹਨ ਨੇ ਮਜ਼ਾਕੀਆ ਅੰਦਾਜ਼ ਵਿੱਚ ਪੁੱਛਿਆ। ਗਹਿਣਾ ਸ਼ਰਮ ਨਾਲ ਲਾਲ ਹੋ ਗਈ। ਦੋਸਤੋ, ਇਹ ਕਹਾਣੀ ਇੱਥੇ ਖਤਮ ਹੁੰਦੀ ਹੈ। ਕਹਾਣੀ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ। ਨਾਲ ਹੀ ਜੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।